ਖੁਦਾਵੰਦ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਖੁਦਾ ਨੇ ਸਮਾਂ ਦਿੱਤਾ ਕਿ ਖੁਦਾ ਦੇ ਅਸੀਂ ਕੰਮਾਂ ਦਾ ਵਰਣਨ ਕਰ ਸਕੀਏ। ਮੈਂ ਆਪਣੀ ਗਵਾਹੀ ਦੱਸਾਂ, ਉਸ ਤੋਂ ਪਹਿਲੇ ਮੈਂ ਸਭ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਖੁਦਾ ਦੇ ਦਾਸ ਦਾਸੀਆਂ ਨੂੰ, ਆਏ ਹੋਏ ਭੈਣ ਭਰਾਵਾਂ ਨੂੰ ਜੈ ਮਸੀਹ ਦੀ ਕਹਿੰਦੀ ਹਾਂ। ਗਵਾਹੀ ਮੇਰੀ 2 ਮਹੀਨੇ ਦੀ, 3 ਮਹੀਨੇ ਪਹਿਲੇ ਦੀ ਹੈ। ਖੁਦਾ ਸਾਡੇ ਨਾਲ ਉਹ ਕੰਮ ਕਰਦਾ ਜੋ ਸਾਡੀਆਂ ਸੋਚਾਂ ਤੋਂ ਬਾਹਰ ਹੈ, ਜੋ ਸਾਡੇ ਖਿਆਲਾਂ ਤੋਂ ਬਾਹਰ ਹੈ। ਖੁਦਾ ਨੇ ਕਿਹਾ, ਮੈਂ ਤੁਹਾਡੇ ਨਾਲ ਉਹ ਕੰਮ ਕਰਾਂਗਾ ਜੋ ਤੁਸੀਂ ਆਪਣੀਆਂ ਅੱਖਾਂ ਨਾਲ ਨਹੀਂ ਦੇਖਿਆ, ਨਾ ਹੀ ਕੰਨਾਂ ਨਾਲ ਸੁਣਿਆ। ਔਰ ਮੈਂ ਬਿਆਨ ਨਹੀਂ ਕਰ ਸਕਦੀ ਕਿ ਖੁਦਾ ਨੇ ਸਾਡੀ ਜ਼ਿੰਦਗੀ ਦੇ ਵਿੱਚ ਹੁਣ ਤੱਕ ਕਿੰਨੇ ਕਿੰਨੇ ਵੱਡੇ ਕੰਮ ਕੀਤੇ ਹੈ। ਔਰ ਮੇਰੇ ਜਿਸ ਤਰ੍ਹਾਂ ਤੁਸੀਂ ਖੁਦਾ ਦੇ ਦਾਸ ਦੇ ਕੋਲੋਂ ਇੱਕ ਮਹੀਨਾ ਡੇਢ ਮਹੀਨਾ ਪਹਿਲੇ ਸੁਣਿਆ ਕਿ ਮੇਰੀ HEART ਦੀ ਪ੍ਰੋਬਲਮ ਸੀ ਔਰ ਮੈਂ 2 ਮਹੀਨੇ ਚਰਚ ਵੀ ਨਹੀਂ ਆਈ। ਔਰ ਪ੍ਰੋਬਲਮ ਇਸ ਤਰ੍ਹਾਂ ਸ਼ੁਰੂ ਹੋਈ ਕਿ ਮੇਰੀ ਮੰਮਾ ਦੀ ਡੈਥ ਹੋ ਗਈ, ਉਸ ਤੋਂ 10 ਦਿਨ ਬਾਅਦ ਮੇਰੀ ਚਾਚੀ ਜੀ ਦੀ ਡੈਥ ਹੋ ਗਈ। ਔਰ ਉਸ ਤੋਂ ਬਾਅਦ ਮੈਂ ਖੁਦਾ ਦੇ ਵਿੱਚ ਹੋ ਕੇ ਚਿੰਤਾ ਤੇ ਨਹੀਂ ਸੀ ਕਰਦੀ, ਪਰ ਪਤਾ ਨਹੀਂ ਕਿਸ ਤਰ੍ਹਾਂ ਹੋਇਆ ਔਰ ਮੇਰੇ ਸਵੈਲਿੰਗ ਸ਼ੁਰੂ ਹੋ ਗਈ ਔਰ ਕਾਫੀ ਮੇਰਾ ਚੱਲਣਾ ਫਿਰਨਾ ਮੁਸ਼ਕਲ ਹੋ ਗਿਆ। ਔਰ ਜਦੋਂ ਮੈਨੂੰ ਡਾਕਟਰ ਦੇ ਕੋਲ ਲੈ ਕੇ ਗਏ ਮੇਰੇ ਪੇਰੈਂਟਸ, ਮੇਰੇ ਬ੍ਰਦਰ, ਤੇ ਡਾਕਟਰ ਨੇ ECG ਵਗੈਰਾ ਕੀਤੀ, ਮੈਡੀਸਨ ਦਿੱਤੀ, ਕੁਛ ਇਨਫੈਕਸ਼ਨ ਸੀਗੀ ਕਾਫੀ। ਔਰ ਜਦੋਂ ਉਹਨਾਂ ਨੇ ECG ਕੀਤੀ ਤੇ ਡਾਕਟਰ ਨੇ ਕਿਹਾ ਕਿ ਹਾਰਟ ਜਿਹੜਾ ਪ੍ਰੋਪਰ ਪੰਪਿੰਗ ਨਹੀਂ ਕਰਦਾ। ਔਰ ਦੁੱਖ ਮੈਨੂੰ ਇਸ ਗੱਲ ਦਾ ਨਹੀਂ ਹੈ ਕਿ ਮੇਰਾ ਹਾਰਟ ਨੂੰ ਕੋਈ ਪ੍ਰੋਬਲਮ ਸੀਗੀ, ਖੁਸ਼ੀ ਮੈਨੂੰ ਇਸ ਗੱਲ ਦੀ ਹੈ ਕਿ ਖੁਦਾ ਮੇਰਾ ਇੰਨਾ ਮਹਾਨ ਹੈ ਕਿ ਖੁਦਾ ਸਾਡੇ ਹਾਰਟ ਦਾ ਰਖਵਾਲਾ ਹੈ। ਮੈਂ ਜਦੋਂ ਡਾਕਟਰ ਨੇ ਮੈਨੂੰ ਇਸ ਚੀਜ਼ ਦੇ ਲਈ ਕਿਹਾ ਕਿ ਤੁਹਾਡਾ ਹਾਰਟ ਜਿਹੜਾ ਪ੍ਰੋਪਰ ਪੰਪਿੰਗ ਨਹੀਂ ਕਰਦਾ, ਪਰ ਮੈਨੂੰ ਇਸ ਗੱਲ ਦਾ ਬਿਲਕੁਲ ਵੀ ਚਿੰਤਾ ਨਹੀਂ ਹੋਈ, ਕਿਉਂਕਿ ਮੈਨੂੰ ਇਹ ਪਤਾ ਕਿ ਜੋ ਮੇਰੇ ਨਾਲ ਖੜਾ ਹੈ ਉਹ ਡਾਕਟਰਾਂ ਨਾਲੋਂ ਹੀ ਵੱਡਾ ਹੈ ਔਰ ਉਹ ਇਲਾਜ ਇਸ ਦਾ ਕਰਨਾ ਜਾਣਦਾ ਹੈ। ਔਰ ਮੈਂ ਖੁਦਾ ਨੂੰ ਕਿਹਾ ਕਿ ਪ੍ਰਭੂ, ਬੇਸ਼ੱਕ ਡਾਕਟਰ ਨੇ ਇਹ ਕਿਹਾ ਹੈ ਕਿ ਤੁਹਾਡਾ ਹਾਰਟ ਜਿਹੜਾ ਪ੍ਰੋਪਰ ਪੰਪਿੰਗ ਨਹੀਂ ਕਰ ਰਿਹਾ, ਹਾਰਟ ਬੀਟ ਘੱਟ ਚੱਲਦੀ ਹੈ, ਪਰ ਮੈਂ ਖੁਦਾ ਨੂੰ ਕਿਹਾ, ਪ੍ਰਭੂ ਜੀ, ਜਿਸ ਤਰ੍ਹਾਂ ਅਸੀਂ Song ਦੇ ਦੁਆਰਾ ਵੀ ਸੁਣਿਆ ਹੈ ਕਿ ਦਿਲ ਮੇਰਾ ਅਬ ਮੇਰਾ ਨਹੀਂ ਹੈ, ਇਹ ਦਿਲ ਹੈ ਅਬ ਤੇਰਾ। ਔਰ ਪ੍ਰਭੂ ਸਾਡੀਆਂ ਦਿਲ ਦੀਆਂ ਧੜਕਣਾਂ ਤੇ ਉਹਦਾ ਕਬਜ਼ਾ ਹੈ, ਸਾਡੇ ਦਿਲ ਤੇ ਉਹਦਾ ਕਬਜ਼ਾ ਹੈ। ਤੇ ਜਦੋਂ ਮੈਂ ਡਾਕਟਰ ਦੇ ਕੋਲੋਂ ਸੁਣਿਆ ਤੇ ਮੈਂ ਉਦੋਂ ਹੀ ਖੁਦਾ ਨੂੰ ਕਿਹਾ ਕਿ ਪ੍ਰਭੂ, ਇਹ ਤੇ ਦਿਲ ਤੈਨੂੰ ਮੈਂ ਦਿੱਤਾ ਹੈ, ਕੀ ਫਰਕ ਪੈਂਦਾ ਹੈ ਘੱਟ ਚੱਲ ਰਿਹਾ ਜਾਂ ਜ਼ਿਆਦਾ ਚੱਲ ਰਿਹਾ, ਮੈਨੂੰ ਇਸ ਚੀਜ਼ ਦਾ ਕੋਈ ਚਿੰਤਾ ਨਹੀਂ ਹੈ।
ਯੈਸ।
ਪ੍ਰਭੂ, ਮੈਂ ਇੰਨਾ ਜਾਣਦੀ ਹਾਂ ਕਿ ਮੈਂ ਤੇਰੇ ਉੱਤੇ ਵਿਸ਼ਵਾਸ ਕਰਦੀ ਹਾਂ ਔਰ ਤੂੰ ਮੇਰਾ ਹਰ ਬਾਡੀ ਪਾਰਟਸ ਦਾ ਰਖਵਾਲਾ ਹੈ।
ਆਮੀਨ।
ਔਰ ਖੁਦਾ ਨੂੰ ਮੈਂ ਜਦ ਇਹ ਕਿਹਾ ਤੇ ਮੈਨੂੰ ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਜਿਹੜੀ ਆ ਉਹ ਮਹਿਸੂਸ ਨਹੀਂ ਹੋਈ ਕਿ ਮੈਨੂੰ ਇਹ ਲੱਗੇ ਕਿ ਦਿਨ ਪ੍ਰਤੀ ਦਿਨ ਮੈਂ ਹਾਂ ਹਾਰਟ ਦੀ ਮਰੀਜ਼ ਹੋ ਗਈ ਹਾਂ ਜਾਂ ਕਿਸ ਤਰ੍ਹਾਂ। ਔਰ ਉਸ ਤੋਂ ਬਾਅਦ ਜਦੋਂ ਮੈਂ ਇਨਫੈਕਸ਼ਨ ਦੀ ਥੋੜੀ ਮੈਡੀਸਨ ਖਾਧੀ, ਇੱਕ ਬਹੁਤ ਵੱਡੀ ਗੱਲ ਹੈ ਕਿ ਗਵਾਹੀ ਐਦਾਂ ਹੀ ਨਹੀਂ ਹੈ ਕਿ ਬਸ ਅਸੀਂ ਬੋਲ ਦਿੱਤਾ ਕਿ ਹਾਰਟ ਠੀਕ ਹੋ ਗਿਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਮੈਂ ਇੱਕ ਵੀ ਟੈਬਲੇਟ ਜਿਹੜੀ ਹਾਰਟ ਦੀ ਨਹੀਂ ਖਾਧੀ ਹੁਣ
ਜ਼ੋਰ ਨਾਲ ਤਾਲੀ ਲਗਾਓ।
ਔਰ ਖੁਦਾ ਦੇ ਵਿੱਚ ਬਸ ਬਣੀ ਰਹੀ। ਔਰ ਉਸ ਤੋਂ ਇੱਕ ਮਹੀਨਾ ਬਾਅਦ, ਗਵਾਹੀ ਥੋੜੀ ਲੰਬੀ, ਮੈਂ ਪਿਛਲੀ ਵਾਰੀ ਪਾਸਟਰ ਜੀ ਨੂੰ ਕਹਿ ਰਹੀ ਸੀ ਕਿ ਮੈਨੂੰ ਥੋੜਾ ਜਿਹਾ ਟਾਈਮ ਲੱਗ ਜਾਣਾ। ਉਸ ਤੋਂ ਬਾਅਦ ਇੱਕ ਮਹੀਨਾ ਬਾਅਦ ਮੈਂ ਬਾਹਰ ਸੈਰ ਕਰ ਰਹੀ ਸੀ, ਇੱਥੋਂ ਤੱਕ ਕਿ ਮੇਰੀਆਂ ਲੱਤਾਂ ਬਹੁਤ ਕਮਜ਼ੋਰ ਹੋ ਗਈਆਂ, ਮੇਰੇ ਕੋਲ ਚੱਲਿਆ ਫਿਰਿਆ ਨਹੀਂ ਸੀ ਜਾਂਦਾ। ਸ਼ੂਗਰ ਦਾ ਲੈਵਲ ਖਾਲੀ ਪੇਟ 400 ਆ ਰਿਹਾ ਸੀਗਾ। ਕਾਫੀ ਮੇਰੀ ਪ੍ਰੋਬਲਮ ਜਿਹੜੀ ਹੈ ਬਾਡੀ ਦੇ ਵਿੱਚ ਆਈ ਔਰ ਮੇਰੇ ਕੋਲ ਜ਼ਿਆਦਾ ਚੱਲਿਆ ਫਿਰਿਆ ਵੀ ਨਹੀਂ ਸੀ ਜਾਂਦਾ। ਤੇ ਮੈਂ ਬਾਹਰ ਉਸ ਤੋਂ ਇੱਕ ਮਹੀਨਾ ਬਾਅਦ ਜਦੋਂ ਮੈਂ ਤਬੀਅਤ ਠੀਕ ਨਹੀਂ ਸੀ, ਮੈਂ ਬਾਹਰ ਘੁੰਮ ਰਹੀ ਸੀ, ਪਾਸਟਰ ਡਿੰਪਲ ਜੀ ਉੱਥੋਂ ਦੀ ਲੰਘ ਰਹੇ ਔਰ ਉਹਨਾਂ ਨੇ ਮੈਨੂੰ ਦੇਖਿਆ ਤੇ ਉਹਨਾਂ ਨੇ ਗੱਡੀ ਨੂੰ ਖਿਲਾਰਿਆ ਤੇ ਅੰਦਰ ਆਏ ਤੇ ਪੁੱਛਿਆ ਉਹਨਾਂ ਨੇ ਕਿ ਸਿਸਟਰ, ਤੁਸੀਂ ਚਰਚ ਨਹੀਂ ਆ ਰਹੇ? ਮੈਂ ਕਿਹਾ, ਪਾਸਟਰ ਜੀ, ਮੈਨੂੰ ਆਹ ਪ੍ਰੋਬਲਮ ਆ। ਔਰ ਉਹਨਾਂ ਨੇ ਮੇਰੇ ਵਾਸਤੇ ਪ੍ਰੇਅਰ ਕੀਤੀ ਔਰ ਉਸ ਦਿਨ ਤੋਂ ਬਾਅਦ ਵੀ ਮੇਰਾ ਦਿਨ ਪ੍ਰਤੀ ਦਿਨ ਜਿਹੜੀ ਤਬੀਅਤ ਠੀਕ ਹੁੰਦੀ ਗਈ। ਉਸ ਤੋਂ ਥੋੜੇ ਦਿਨਾਂ ਬਾਅਦ Pastor Vicky ਜੀ ਦੇ ਫੋਨ ਦੇ ਦੁਆਰਾ ਉਹਨਾਂ ਨੇ ਮੇਰੇ ਤੇ ਪ੍ਰੇਅਰ ਕੀਤੀ ਔਰ ਮੈਂ ਚੰਗੀ ਹੁੰਦੀ ਗਈ। ਔਰ ਫਿਰ ਮੈਂ ਚਰਚ ਜਦ ਆਈ ਤੇ ਤੁਸੀਂ ਦੇਖਿਆ ਸੀ ਮੈਨੂੰ ਕਿ ਮੈਂ ਬਿਲਕੁਲ ਠੀਕ ਸੀ।
ਜ਼ੋਰ ਨਾਲ ਤਾਲੀ ਲਗਾਓ।